Punjab Hub news ਦੇਖ ਰਹੇ ਤੁਸੀਂ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਗੁਰਅਨਸ਼ ਪਰਤਾਪ ਸਿੰਘ ਗੈਰੀ ਬਣੇ ਪੰਜਾਬ ਦੇ ਪਹਿਲੇ NRI affairs state general secretary. ਅੱਜ ਇੰਡੀਅਨ ਓਵਰਸੀਜ਼ ਕਾਂਗਰਸ ਲੈਸਟਰ UK ਦੇ ਪ੍ਰੈਜ਼ੀਡੈਂਟ ਲਾਰਡ ਕੁਲਵਿੰਦਰ ਸਿੰਘ ਲਾਲ ਅਤੇ ਸਮੂਹ ਓਵਰਸੀਜ਼ ਸਮਿਤੀ ਵੱਲੋਂ ਗੁਰਅਨਸ਼ ਪਰਤਾਪ ਸਿੰਘ ਗੈਰੀ ਨੂੰ ਪੰਜਾਬ ਦਾ ਪਹਿਲਾ NRI affairs state general secretary ਲਗਾਇਆ ਗਿਆ ਅਤੇ ਕਮੇਟੀ ਵੱਲੋਂ ਉਮੀਦ ਕੀਤੀ ਗਈ ਕਿ ਉਹ ਇਸ ਅਹੁਦੇ ਦੀ ਜ਼ਿੰਮੇਵਾਰੀ ਤਨੋਂ ਮਨੋਂ ਨਿਭਾਉਣਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਦੀਆਂ ਅੱਜ ਦੀਆਂ ਕੁਝ ਲਾਈਵ ਤਸਵੀਰਾਂ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news.
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਬਟਾਲੇ ਤੋਂ ਆਏ ਸਾਰੇ ਆਪਣੇ ਛੋਟੇ ਵੀਰਾਂ ਦਾ, ਬੱਚਿਆਂ ਦਾ ਬਹੁਤ ਬਹੁਤ ਸਵਾਗਤ ਕਰਦਾ। ਤੇ ਅੱਜ ਅਸੀਂ ਇੰਡੀਅਨ ਓਵਰਸੀਜ਼ ਕਾਂਗਰਸ ਵੱਲੋਂ ਗੁਰਅੰਸ਼ ਪ੍ਰਤਾਪ ਸਿੰਘ ਬਟਾਲੇ ਨੂੰ ਅਸੀਂ ਜਨਰਲ ਸੈਕਟਰੀ ਇੰਡੀਅਨ ਓਵਰਸੀਜ਼ ਕਾਂਗਰਸ ਦਾ, ਜਿਹੜਾ NRI ਲੋਕ ਜਿਨ੍ਹਾਂ ਨੂੰ ਸਮੱਸਿਆਵਾਂ ਆਉਂਦੀਆਂ ਬਹੁਤ ਸਾਰੀਆਂ, ਉਹਨਾਂ ਦੀਆਂ ਸਮੱਸਿਆਵਾਂ ਨੂੰ ਡੀਲ ਕਰਨ ਵਾਸਤੇ ਅਸੀਂ ਇਹਨਾਂ ਨੂੰ ਬਣਾ ਰਹੇ ਹਾਂ, ਇਹ ਅਹੁਦਾ ਦੇ ਰਹੇ ਹਾਂ ਕਿ ਜਿਹੜੇ NRI ਲੋਕ ਹੈਗੇ, ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮ ਆ, ਉਹਨਾਂ ਨੂੰ ਇਹ ਅੱਗੇ ਹੋ ਕੇ ਨਾਲ ਉਹਨਾਂ ਨੂੰ ਚੰਗੀ ਸਲਾਹ ਦੇ ਕੇ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਜੋ ਵੀ ਕੰਮ ਕੋਈ ਰੁਕੇ ਹੋਏ ਹੁੰਦੇ ਆ, ਉਹਦੀ ਮਦਦ ਕਰਕੇ ਤੇ ਉਹਨਾਂ ਦੀ ਇਹ ਸਹਾਇਤਾ ਕਰ ਸਕਣ, ਕਿਉਂਕਿ ਉਹਨਾਂ ਲੋਕਾਂ ਕੋਲ, NRI ਲੋਕਾਂ ਦੇ ਕੋਲ ਇੰਨਾ ਜ਼ਿਆਦਾ ਟਾਈਮ ਨਹੀਂ ਹੁੰਦਾ ਕਿ ਜਿਹੜਾ ਉਹ ਰੋਜ਼ ਦਫ਼ਤਰਾਂ ਦੇ ਧੱਕੇ ਖਾ ਸਕਣ ਜਾਂ ਆਪਣੇ ਕੰਮਾਂ ਵਾਸਤੇ ਭੱਜ ਨੱਠ ਕਰ ਸਕਣ। ਬਹੁਤ ਸਾਰੀਆਂ ਘਰਾਂ ਦੀਆਂ ਪ੍ਰੋਬਲਮਾਂ ਹੁੰਦੀਆਂ, ਹੋਰ ਚੀਜ਼ਾਂ ਹੁੰਦੀਆਂ ਤੇ ਉਹਨਾਂ ਦੇ ਵਿੱਚ ਉਹ ਸਮਾਂ ਨਹੀਂ ਕੱਢ ਪਾਉਂਦੇ ਹੈਗੇ ਤੇ ਜ਼ਿਆਦਾ ਜਿਹੜਾ ਖੱਜਲ ਖੁਆਰੀ ਆ, ਉਹ ਤੋਂ ਬਚਣ ਵਾਸਤੇ ਇਹ ਉਹਨਾਂ ਦੀ ਸਹਾਇਤਾ ਕਰਨਗੇ। ਇੱਥੇ ਇਹਨਾਂ ਦਾ ਸੈੱਲ ਅਸੀਂ ਬਣਾ ਰਹੇ ਹਾਂ ਤੇ ਜਿਹੜਾ ਇਹਨਾਂ ਦਾ ਸੈੱਲ ਹੋਏਗਾ, ਉਹ ਲੋਕਾਂ ਦੀ ਮਦਦ ਕਰੇਗਾ NRIs ਦੀ। ਇਸ ਕਰਕੇ ਇਹਨਾਂ ਨੂੰ ਅਸੀਂ ਇਹ ਅਹੁਦੇ ਦਾ ਮਾਣ ਦੇ ਰਹੇ ਹਾਂ। ਵੈਸੇ ਵੀ ਇਹਨਾਂ ਦੇ ਕੋਲ ਪਹਿਲਾਂ ਵੀ ਅਹੁਦਾ ਹੈਗਾ। ਇਹਨਾਂ ਦੇ ਫਾਦਰ ਸਾਹਿਬ ਵੀ ਕਾਂਗਰਸ ਪਾਰਟੀ ਦੇ ਜਨਰਲ ਸੈਕਟਰੀ ਰਹੇ ਆ ਆਪਣਾ ਬਟਾਲੇ ਤੋਂ ਸਿਟੀ ਦੇ, ਤੇ ਹੁਣ ਇਹ ਵੀ ਪਾਰਟੀ ਦੇ ਵਿੱਚ ਚੰਗਾ ਕੰਮ ਕਰ ਰਹੇ ਆ ਤੇ ਅਸੀਂ ਚਾਹੁੰਦੇ ਆ ਕਿ ਇਹ ਦਿਨ ਦੁੱਗਣੀ ਰਾਤ ਚੌਗਣੀ ਹੋਰ ਤਰੱਕੀ ਕਰਨ ਤੇ ਇਹਨਾਂ ਦੇ ਨਾਲ ਜਿੰਨੇ ਵੀ ਇਹਨਾਂ ਦੇ ਸਾਥੀ ਆ, ਉਹ ਸਾਰੇ ਰਲ ਕੇ ਇਹਨਾਂ ਦਾ ਸਹਿਯੋਗ ਵੀ ਕਰਨ ਤੇ ਉਹਨਾਂ ਨੂੰ ਵੀ ਚੰਗੀ ਇਹ ਸੇਧ ਦੇ ਸਕਣ, ਤਾਂ ਜੋ ਅੱਜ ਕੱਲ੍ਹ ਜੋ ਪੰਜਾਬ ਦਾ ਮਾਹੌਲ ਬਣਿਆ ਹੋਇਆ ਹੈ, ਨਸ਼ਿਆਂ ਵਿੱਚ ਸਾਰੇ ਗਲਤਾਨ ਹੋ ਰਹੇ ਆ ਤੇ ਨਸ਼ਿਆਂ ਦੇ ਨਾਲ ਪੰਜਾਬ ਦੀ ਬਰਬਾਦੀ ਹੋ ਰਹੀ ਆ, ਤੇ ਇਹ ਸਾਰੇ ਨੌਜਵਾਨ ਇਕੱਠੇ ਹੋ ਕੇ ਉਹਨਾਂ ਲੋਕਾਂ ਨੂੰ ਵੀ ਅੱਗੇ ਚੰਗੀ ਸੇਧ ਦੇ ਸਕਣ। ਇਸ ਕਰਕੇ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਕਿ ਇਹਨਾਂ ਨੂੰ ਜਿਹੜਾ ਇਹ ਅਹੁਦਾ ਦੇ ਕੇ ਤੇ ਆਪਣੇ ਨਾਲ ਹੋਰ ਸਾਥੀਆਂ ਨੂੰ ਜੋੜ ਕੇ ਚੰਗੀ ਚੰਗੀ ਸਿੱਖਿਆ ਵੀ ਦੇਣ, ਚੰਗੇ ਸਪੋਰਟਸ ਦੇ ਮੇਲੇ ਵੀ ਲਾਉਣ, ਕਿਉਂਕਿ ਇਹ ਪੰਜਾਬ ਸਪੋਰਟਸ ਸੈੱਲ ਦੇ ਵੀ ਹੈਗੇ ਆ ਸੈਕਟਰੀ, ਤੇ ਤਾਂ ਜੋ ਇਹ ਅਗਾਂਹ ਸਪੋਰਟਸ ਦੇ ਮੇਲੇ ਕਰਵਾਉਣ, ਚੰਗੀ ਸਿੱਖਿਆ ਦੇਣ ਹੋਰ ਬੱਚਿਆਂ ਨੂੰ ਵੀ।
ਆਪ ਖੁਦ ਵੀ ਇਹ ਜਵਾਨ ਆ, ਯੰਗ ਆ, ਹਜੇ ਚੜ੍ਹਦੀ ਉਮਰ ਹੈ ਤੇ ਚੰਗੀ ਸੇਧ ਦੇ ਸਕਦੇ ਹੈ ਹਮ ਉਮਰ ਦੇ ਨੌਜਵਾਨਾਂ ਨੂੰ। ਇਸ ਕਰਕੇ ਇਹਨਾਂ ਨੂੰ ਇਹ ਅਹੁਦਾ ਦਿੱਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਵੱਲੋਂ ਅਤੇ ਮੇਰੇ ਸਾਰੇ ਸਾਥੀਆਂ ਵੱਲੋਂ ਬਹੁਤ ਹੀ ਧੰਨਵਾਦੀ ਹਾਂ ਇੰਡੀਅਨ ਓਵਰਸੀਜ਼ ਕਮੇਟੀ NRI cell ਦਾ, ਜਿਨ੍ਹਾਂ ਨੇ ਸਾਡੇ ਮਿੱਤਰ ਨੂੰ, ਗੁਰਅਨਸ਼ ਪਰਤਾਪ ਸਿੰਘ ਗੈਰੀ ਬਟਾਲਾ ਤੋਂ, ਉਹਨਾਂ ਨੂੰ ਪੰਜਾਬ ਦਾ ਜਨਰਲ ਸੈਕਟਰੀ ਅਹੁਦਾ ਬਖਸ਼ਿਆ ਹੈ ਜੀ। ਆਪਾਂ ਬਹੁਤ ਹੀ ਧੰਨਵਾਦੀ ਹਾਂ ਕਿ ਜੋ ਕਿ ਆਪਾਂ NRI ਲੋਕਾਂ ਲਈ ਸਾਰੇ ਕਾਰਜ ਰਾਸ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।